ਤੇ ਉਧਰ ਜਲੰਧਰ ਦੇ ਕੁੱਕੜ ਪਿੰਡ ਦੇ ਵਿੱਚ ਵੀ ਚਿੱਟੀ ਵੇਈਂ ਓਵਰਫਲੋ ਹੋ ਗਈ ਹੈ। ਵੇਈਂ ਓਵਰਫਲੋ ਹੋਣ ਕਾਰਨ ਪਿੰਡਾਂ 'ਚ ਪਾਣੀ ਭਰ ਗਿਆ ਹੈ। ਚਿੱਟੀ ਵੇਈਂ ਦੇ ਪਾਣੀ ਦੇ ਵਿੱਚ ਕਿਸਾਨਾਂ ਦੀ ਫਸਲ ਡੁੱਬ ਰਹੀ ਹੈ। ਦੱਸਦੀ ਹੈ ਕਿ ਜਲੰਧਰ ਦਾ ਕੁੱਕੜ ਪਿੰਡ ਹੈ ਜਿੱਥੇ ਚਿੱਟੀ ਵੇਈਂ ਓਵਰਫਲੋ ਹੋਈ ਹੈ ਤੇ ਓਵਰਫਲੋ ਹੋਣ ਕਾਰਨ ਪਿੰਡ ਦੇ ਵਿੱਚ ਪਾਣੀ ਭਰ ਗਿਆ ਹੈ। ਚਿੱਟੀ ਵੇਈਂ ਵੀ ਇਸ ਵੇਲੇ ਮਾਰ ਕਰ ਰਹੀ ਹੈ। ਕਈ ਪਿੰਡਾਂ ਦੇ ਵਿੱਚ ਕਿਸਾਨਾਂ ਦੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤਾਂ ਜਿਹੜੇ ਇਲਾਕੇ ਹਾਲੇ ਤੱਕ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਕਾਊਂਟ ਨਹੀਂ ਸੀ ਹੋ ਰਹੇ, ਜਿੱਥੇ ਹੜ੍ਹ ਦਾ ਕੋਈ ਅਸਰ ਨਹੀਂ ਸੀ, ਉੱਥੇ ਵੀ ਪਾਣੀ ਪਹੁੰਚ ਰਿਹਾ ਹੈ। ਚਿੱਟੀ ਵੇਈਂ ਵੀ ਓਵਰਫਲੋ ਹੋ ਕੇ ਲੋਕਾਂ ਦੇ ਖੇਤਾਂ ਤੱਕ ਪਹੁੰਚ ਚੁੱਕੀ ਹੈ, ਲੋਕਾਂ ਦੇ ਘਰਾਂ ਤੱਕ ਪਹੁੰਚ ਚੁੱਕੀ ਹੈ। ਜਲੰਧਰ ਦਾ ਪਿੰਡ ਕੁੱਕੜ, ਜਿੱਥੇ ਇਹ ਪਾਣੀ ਦੀ ਮਾਰ ਪਈ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ ਹੈ ਅਤੇ ਫਸਲਾਂ ਵੀ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਚਿੱਟੀ ਵੇਈਂ ਹੈ ਜਿਹੜੀ ਜਲੰਧਰ ਤੇ ਕਪੂਰਥਲਾ ਦੇ ਵਿਚਾਲੇ ਹੈ, ਉਹ ਵੀ ਓਵਰਫਲੋ ਹੋਈ ਹੈ।
ਹਾਂ ਬਿਲਕੁਲ, ਗੱਲ ਕਰੀਏ ਤਾਂ ਜਿਹੜਾ ਕਿ ਜਲੰਧਰ ਦੇ ਕੈਂਟ ਹਲਕੇ ਵਿੱਚ ਪੈਂਦਾ ਕੁੱਕੜ ਪਿੰਡ ਹੈ, ਜਿਹਦੀ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ। ਅਹ ਤੁਹਾਨੂੰ ਦਿਖਾ ਦਿੰਦੇ ਇੱਧਰੋਂ ਮੈਂ ਕੈਮਰਾਮੈਨ ਕਹੂੰਗਾ, ਜਿਹੜੀ ਇਹ ਸਾਰਾ ਪਾਣੀ ਜਿਹੜਾ ਕੁੱਕੜ ਪਿੰਡ ਦੇ ਵਿੱਚ ਭਰ ਚੁੱਕਿਆ ਹੈਗਾ। ਕਿਸਾਨਾਂ ਦੀ ਜਿਹੜੀ ਹੈ ਕਾਫੀ ਜਿਹੜੀ ਹੈ ਜ਼ਮੀਨ ਹੈ, ਜਿਹੜੀ ਫਸਲ ਹੈ, ਉਹ ਪਾਣੀ ਦੀ ਚਪੇਟ ਵਿੱਚ ਆ ਚੁੱਕੀ ਹੈ। ਇਸ ਤੋਂ ਅਹ ਜਿੱਥੇ ਮੈਂ ਸਾਹਮਣੇ ਅਹ, ਅਹ, ਤੁਸੀਂ ਦੇਖ ਸਕਦੇ ਹੋ ਕਿ ਟਾਵਰ ਲੱਗਾ ਹੈ, ਉਧਰਲੀ ਉਸ ਤੋਂ ਅੱਗੇ ਜਾ ਕੇ ਦੇਖੀਏ ਤਾਂ ਚਿੱਟੀ ਵੇਈ ਜਿਹੜੀ ਇੱਥੋਂ ਲੰਘਦੀ ਹੈ, ਜਿਹੜੀ ਅਹ, ਚਹੇੜੂ ਦੇ ਨਾਮ ਤੋਂ ਵੀ ਜਾਣੀ ਜਾਂਦੀ ਹੈ। ਤਾਂ ਉਹ ਵੇਈ ਦਾ ਜਿਹੜਾ ਪਾਣੀ ਓਵਰਫਲੋ ਹੋਣ ਤੇ ਕੁੱਕੜ ਪਿੰਡ ਜਿਹੜਾ ਹੈ ਉਹ ਸਾਰਾ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਤਾਂ ਕਾਫੀ ਫਸਲਾਂ ਜਿਹੜੀਆਂ ਨੇ ਉਹ ਇਸ ਚਪੇਟ 'ਚ ਆ ਚੁੱਕੀਆਂ ਨੇ। ਨਾਲ ਦੇ ਨਾਲ ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ, ਇਹ ਜਿਹੜੀ ਤਸਵੀਰ ਹੈ ਇਹ ਐਕਸਪ੍ਰੈਸ ਹਾਈਵੇ ਹੈ, ਜਿਹੜਾ ਦਿੱਲੀ ਤੋਂ ਕਟਰਾ ਦਾ ਐਕਸਪ੍ਰੈਸ ਹਾਈਵੇ ਬਣ ਰਿਹਾ, ਉਹ ਸਾਰਾ ਜਿਹੜਾ ਹੈ ਇਸ ਪਾਣੀ ਦੀ ਚਪੇਟ ਵਿੱਚ ਆ ਚੁੱਕਿਆ ਹੈ। ਸਾਰੇ ਜਿੰਨੇ ਅਹ, ਕੁੱਕੜ ਪਿੰਡ ਦੇ ਘਰ ਨੇ ਉਹ ਸਾਰੇ ਜਿਹੜੇ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਨੇ। ਹਾਲਾਂਕਿ ਕੁਝ ਹੀ ਦੇਰ ਪਹਿਲਾਂ ਜਿਹੜਾ ਕੀ ਹੈ ਜਾਣਕਾਰੀ ਮਿਲੀ ਹੈ ਡੀਸੀ ਕਪੂਰਥਲਾ ਜਿਹੜਾ, ਕਿਉਂਕਿ ਜਿਹੜੀ ਚਹੇੜੂ ਹੈ ਉਹ ਅ, ਅ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਿਹੜੇ ਫਗਵਾੜਾ ਦੇ ਕੋਲ ਪੈਂਦੀ ਹੈ, ਤਾਂ ਉੱਥੇ ਡੀਸੀ ਕਪੂਰਥਲਾ ਪਹੁੰਚੇ ਸੀਗੇ, ਤਾਂ ਉਹਨਾਂ ਵੱਲੋਂ ਇਲਾਕੇ ਦਾ ਜਾਇਜ਼ਾ ਵੀ ਕੀਤਾ ਗਿਆ। ਨਾਲ ਅ, ਅ, ਜਿਹੜੇ ਐਮਪੀ ਨੇ ਰਾਜ ਰਾਜ ਕੁਮਾਰ ਚੱਬੇਵਾਲ, ਉਹ ਵੀ ਮੌਕੇ ਤੇ ਪਹੁੰਚੇ ਸੀ, ਉਹਨਾਂ ਵੱਲੋਂ ਵੀ ਜਿਹੜਾ ਹੈ ਜਾਇਜ਼ਾ ਲਿੱਤਾ ਗਿਆ ਹੈਗਾ।
ਤੇ ਉਧਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਹੜ੍ਹ ਪ੍ਰਭਾਵਿਤ ਇਲਾਕੇ 'ਚ ਪਹੁੰਚੇ। ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਦਾਊਦਪੁਰ ਚੰਨੀ ਪਹੁੰਚਦੇ ਨੇ ਤੇ ਚਰਨਜੀਤ ਚੰਨੀ ਦੇ ਵੱਲੋਂ ਸਤਲੁਜ ਕਾਰਨ ਪਏ ਬੰਨ ਨੂੰ ਪੂਰਨ ਦੇ ਵਿੱਚ ਵੀ ਮਦਦ ਕੀਤੀ ਗਈ ਹੈ। ਦਰਅਸਲ ਬੰਨ ਨੂੰ ਫੌਜ ਦੇ ਜਵਾਨ ਪੂਰ ਰਹੇ ਸੀ ਤਾਂ ਇਸ ਦੌਰਾਨ ਚਰਨਜੀਤ ਚੰਨੀ ਵੀ ਇਸ ਕਾਰਜ ਦੇ ਵਿੱਚ ਜੁਟੇ ਦਿਖੇ। ਚਰਨਜੀਤ ਸਿੰਘ ਚੰਨੀ ਸਾਂਸਦ ਵੀ ਨੇ ਜਲੰਧਰ ਤੋਂ, ਸਾਬਕਾ ਮੁੱਖ ਮੰਤਰੀ ਨੇ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਜਦੋਂ ਆਲੇ ਦੁਆਲੇ ਦੇ ਲੋਕ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਫੌਜ ਦੇ ਜਵਾਨ, ਪ੍ਰਸ਼ਾਸਨ ਦੇ ਅਧਿਕਾਰੀ ਇੱਕ ਬੰਨ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਸੀ ਤਾਂ ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੇ ਤੇ ਉਹਨਾਂ ਨੇ ਵੀ ਬੰਨ ਪੂਰਨ ਦੇ ਵਿੱਚ ਮਦਦ ਕੀਤੀ ਹੈ।
ਸਾਡਾ ਹਲਕਾ ਚਮਕੌਰ ਸਾਹਿਬ ਦੇ ਨਾਲ ਜਿਹੜਾ ਚਮਕੌਰ ਸਾਹਿਬ ਤੋਂ ਅੱਗੇ ਸਤਲੁਜ ਦਰਿਆ ਦਾ ਬੰਨ੍ਹ ਹੈ, ਉਹਨੂੰ ਕਈ ਦਿਨਾਂ ਤੋਂ ਖਤਰਾ ਬਣਿਆ ਹੋਇਆ। ਲੋਕਾਂ ਵੱਲੋਂ ਭਰਪੂਰ ਸਹਿਯੋਗ ਮਿਲ ਰਿਹਾ ਤੇ ਵੱਡੀ ਗਿਣਤੀ 'ਚ ਲੋਕ ਕਾਰ ਸੇਵਾ ਵਿੱਚ ਲੱਗੇ ਹੋਏ ਹੈ ਤੇ ਅੱਜ ਫੌਜ ਵੀ ਆ ਗਈ ਹੈ। ਉਮੀਦ ਹੈ ਕਿ ਅਸੀਂ ਇਸ ਖਤਰੇ ਚੋਂ ਨਿਕਲ ਜਾਂਗੇ। ਮੈਂ ਧੰਨਵਾਦੀ ਹਾਂ ਸਾਰੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਲੰਗਰ ਵੀ ਲਗਾਏ ਹੋਏ ਹੈ ਤੇ ਸੇਵਾ ਵੀ ਕਰ ਰਹੇ। ਤੇ ਹੋਇਆ ਇਹ ਇਸ ਕਰਕੇ ਹੈ ਕਿ ਇੱਧਰ ਪਿੰਡ ਵਾਲੇ ਪਾਸੇ ਤੇ ਇਲੀਗਲ ਮਾਈਨਿੰਗ ਕਰਦੇ ਰਹੇ, ਇੱਧਰ ਨੂੰ ਰਸਤੇ ਹੈ, ਪਰਲੇ ਪਾਸੇ ਜਿਹੜੀ ਡੀਸਿਲਟਿੰਗ ਹੋਈ ਨਹੀਂ, ਜਿਹਦੇ ਕਰਕੇ ਇੱਧਰ ਪਿੰਡਾਂ ਨੂੰ ਮਾਰ ਪੈ ਗਈ। ਲੇਕਿਨ ਲੋਕਾਂ ਨੇ ਸਾਂਭ ਲਈ ਹੈ। ਮੈਂ ਲੋਕਾਂ ਦਾ ਬੜਾ ਧੰਨਵਾਦੀ ਹਾਂ।
ਹੜ੍ਹ ਪੀੜਤ ਲੋਕਾਂ ਦੀ ਹਰ ਕੋਈ ਆਪੋ ਆਪਣੇ ਢੰਗ ਦੇ ਨਾਲ ਮਦਦ ਕਰ ਰਿਹਾ ਹੈ ਤੇ ਇਸ ਔਖ ਦੀ ਘੜੀ ਦੇ ਵਿੱਚ ਆਪਣੇ ਆਪਣੇ ਤਰੀਕੇ ਨਾਲ ਲੋਕਾਂ ਤੱਕ ਜ਼ਰੂਰਤ ਦੀਆਂ ਚੀਜ਼ਾਂ ਵੀ ਪਹੁੰਚਾਈਆਂ ਜਾ ਰਹੀਆਂ ਨੇ। ਇਹਨਾਂ ਦੇ ਵਿੱਚੋਂ ਇੱਕ ਹੈ ਅੰਮ੍ਰਿਤਸਰ ਦੇ ਅਜਨਾਲਾ ਦਾ ਰਹਿਣ ਵਾਲਾ ਇਹ ਸ਼ਖਸ, ਜੋ ਪਿੰਡ-ਪਿੰਡ ਜਾ ਕੇ ਪਸ਼ੂਆਂ ਲਈ ਫ੍ਰੀ ਦਵਾਈਆਂ ਵੰਡ ਰਿਹਾ ਹੈ। ਤਾਂ ਜਿੱਥੇ ਆਮ ਲੋਕ ਪਰੇਸ਼ਾਨ ਨੇ, ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਪਸ਼ੂਆਂ ਨੂੰ ਵੀ ਦਿੱਕਤ ਹੈ। ਪਸ਼ੂਆਂ ਦੇ ਵਿੱਚ ਵੀ ਬਿਮਾਰੀਆਂ ਫੈਲ ਰਹੀਆਂ ਨੇ ਤੇ ਇੱਕ ਅਜਿਹਾ ਸ਼ਖਸ ਜਿਹੜਾ ਪਸ਼ੂਆਂ ਦੀ ਦਵਾਈ ਬੂਟੀ ਕਰ ਰਿਹਾ ਹੈ, ਉਹਨਾਂ ਤੱਕ ਦਵਾਈ ਪਹੁੰਚਾ ਰਿਹਾ ਹੈ ਪਿੰਡ-ਪਿੰਡ ਜਾ ਕੇ।
ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਦੇ ਵਿੱਚ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਿੱਥੇ ਇਨਸਾਨਾਂ ਦੇ ਲਈ ਰਾਸ਼ਨ ਪਾਣੀ ਔਰ ਦਵਾਈਆਂ ਦਾ ਪ੍ਰਬੰਧ ਕੀਤਾ ਜਾ ਰਿਹਾ, ਉੱਥੇ ਹੀ ਕੁਝ ਲੋਕ ਆਪ ਮੁਹਾਰੇ ਇੱਕ ਵੱਖਰੀ ਤਰ੍ਹਾਂ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਦੋ ਵੀਰ ਇੱਥੇ ਪਹੁੰਚੇ ਨੇ ਜਿਹੜੇ ਕਿ ਖੁਦ ਇੱਥੇ ਪਹੁੰਚ ਕੇ ਆਪਣੇ ਮੋਟਰਸਾਈਕਲ ਤੇ ਲੋਕਾਂ ਨੂੰ ਪਸ਼ੂਆਂ ਦੇ ਲਈ ਦਵਾਈਆਂ ਜਿਹੜੀਆਂ ਨੇ ਉਹ ਮੁਹੱਈਆ ਕਰਵਾ ਰਹੇ। ਪਸ਼ੂਆਂ ਦੀਆਂ ਜਿਹੜੀਆਂ ਦਵਾਈਆਂ ਨੇ ਉਹ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਕਿ ਆਪਣੇ ਮੋਟਰਸਾਈਕਲ ਦੇ ਉੱਤੇ ਹੀ ਸਾਰਾ ਜਿਹੜਾ ਸਮਾਨ ਹੈ ਉਹ ਇਹਨਾਂ ਵੱਲੋਂ ਰੱਖਿਆ ਗਿਆ। ਤਾਂ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਔਰ ਕਿਉਂ ਮਨ ਦੇ ਵਿੱਚ ਆਇਆ ਕਿ ਇੱਥੇ ਆ ਕੇ ਇਹ ਸੇਵਾ ਕਰਨ ਦੀ ਲੋੜ ਹੈ?
ਮੈਂ ਵੀਰ ਜੀ ਡੱਲੇ ਕੇ ਪਿੰਡ ਹੈ ਮੇਰਾ, ਅਟਾਰੀ ਦੇ ਲਾਗੇ, ਢਾਈ ਤੋਂ ਤਿੰਨ ਕਿਲੋਮੀਟਰ ਦੂਰ ਤੇ। ਤੇ ਮਨ ਦੇ ਵਿੱਚ ਇਹੀ ਭਾਵਨਾ ਜੋ ਇਹਨਾਂ ਦਾ ਵੇਖੋ ਕੀ ਹਾਲ ਹੈ, ਫਸਲਾਂ ਬਰਬਾਦ ਹੈ, ਡੰਗਰ ਬਹੁਤ ਮਤਲਬ ਕਿੱਡੀ ਬੇਰਹਿਮੀ, ਵੇਖੋ ਚਿੱਕੜ ਕਿੰਨਾ ਡੰਗਰਾਂ ਦੇ ਥੱਲੇ ਤੇ ਡੰਗਰ ਕੰਮਾਂ ਦਾ ਬਿਮਾਰ ਡੰਗਰ ਹੋਏ ਆ, ਇਹਨਾਂ ਦਾ ਕੌਣ ਪਾਏ? ਕੋਈ ਸਰਕਾਰੀ ਸਹੂਲਤ ਹੋਵੇ ਤੇ ਮਤਲਬ ਸਾਨੂੰ ਵੀ ਆਉਣ ਦੀ ਲੋੜ ਨਹੀਂ। ਫਿਰ ਸਾਡਾ ਵੀ ਮਨ ਜਾਗਿਆ ਵੀ ਵੇਖਿਆ ਗਿਆ ਲੋਕਾਂ ਦਾ ਵੀ ਲੋਕ ਕਿੱਦਾਂ ਤਰਸ ਰਿਹਾ, ਪਸ਼ੂ ਕਿੱਦਾਂ ਤਰਸ ਰਿਹਾ। ਇਸ ਦੇ ਚੱਕਰ ਦੇ ਵਿੱਚ ਅਸੀਂ ਵੀ ਮਤਲਬ ਅਸੀਂ
ਕਿਹੜੀਆਂ-ਕਿਹੜੀਆਂ ਦਵਾਈਆਂ ਤੁਸੀਂ ਲੈ ਕੇ ਆਏ ਹੋ ਔਰ ਤੁਸੀਂ ਕੀ ਪਿੰਡ ਦੇ ਵਿੱਚ ਪ੍ਰੈਕਟਿਸ ਕਰਦੇ ਹੋ?
ਹਾਂਜੀ, ਮੈਂ ਪ੍ਰਾਈਵੇਟ ਪ੍ਰੈਕਟਿਸ ਕਰਦਾ ਜੀ ਤੇ ਮੈਂ ਹੁਣ ਪਿੰਡ ਦੇ ਵਿੱਚ ਬੁਖਾਰ ਵਾਸਤੇ ਜੋ ਡੰਗਰ ਨੂੰ ਬੁਖਾਰ ਬੁਖੂਰ ਜਿਸ ਤਰ੍ਹਾਂ ਹੜ੍ਹ ਦੀ ਮਾਰ ਕਿਸੇ ਨੂੰ ਜ਼ਖਮ ਹੈ, ਉਹਦੇ ਵਾਸਤੇ ਦਵਾਈਆਂ ਲੈ ਕੇ ਆਇਆ, ਇੰਜੈਕਸ਼ਨ ਲਾ ਰਿਹਾ ਜੀ।
ਤੇ ਉਧਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ ਸੰਦੀਪ ਪਾਠਕ ਨੇ ਫਿਰੋਜ਼ਪੁਰ ਦੇ ਵਿੱਚ ਹੜ੍ਹ ਪੀੜਤ ਇਲਾਕਿਆਂ ਦਾ ਜਾਇਜ਼ਾ ਲਿਆ। ਇਸ ਦੌਰਾਨ ਨੁਕਸਾਨ ਨੂੰ ਦੇਖਦਿਆਂ ਉਹਨਾਂ ਕੇਂਦਰ ਤੋਂ ਤੁਰੰਤ ਸਪੈਸ਼ਲ ਪੈਕੇਜ ਜਾਰੀ ਕਰਨ ਦੀ ਵੀ ਮੰਗ ਕੀਤੀ ਅਤੇ ਕਿਹਾ ਕਿ ਸਤਲੁਜ ਦਰਿਆ ਦੇ ਨਾਲ ਲੱਗਦੀ ਕੱਚੀ ਜ਼ਮੀਨ ਦਾ ਮਾਮਲਾ ਵੀ ਤੁਰੰਤ ਹੱਲ ਹੋਣਾ ਚਾਹੀਦਾ ਹੈ ਤਾਂ ਜੋ ਇਹਨਾਂ ਪਿੰਡਾਂ ਨੂੰ ਹੜ੍ਹ ਤੋਂ ਰਾਹਤ ਮਿਲ ਸਕੇ। ਦੱਸਦੇ ਕਿ ਇਸ ਤੋਂ ਪਹਿਲਾਂ ਸੰਦੀਪ ਪਾਠਕ ਫਿਰੋਜ਼ਪੁਰ ਇਲਾਕੇ ਦੇ ਲਈ ਪੰਜ ਕਰੋੜ ਰੁਪਏ ਆਪਣੇ ਐਮਪੀ ਲੈਂਡ ਫੰਡ ਦੇ ਵਿੱਚੋਂ ਦੇਣ ਦਾ ਐਲਾਨ ਕਰ ਚੁੱਕੇ ਨੇ ਤੇ ਅੱਜ ਉਹ ਫਿਰੋਜ਼ਪੁਰ ਇਲਾਕੇ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਵੀ ਕੀਤਾ ਤੇ ਹੜ੍ਹ ਪੀੜਤਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ।
बॉर्डर बेल्ट में पूरे फिरोजपुर में जितने हलके हैं उनमें जहाँ जहाँ पे पानी भरा हुआ है वहाँ पे एक चक्कर लगा के देख रहे हैं कि क्या स्थिति है। बहुत ज़्यादा है और आप जब ग्राउंड पे आएंगे तो आपको पता चलेगा कि सिचुएशन बहुत ज़्यादा ख़राब है। खास करके लगभग चौदह सौ के आसपास बहुत ज़्यादा डेडली अफेक्टेड विलेजेस हैं और टोटल तो आप गिन नहीं सकते इतने, और लगभग तीन लाख के आसपास एकड़ ऐसे खेत हैं जो डायरेक्टली सबमर्ज हो गए हैं पानी में और तेईस के तेईस ज़िले डायरेक्टली प्रभावित हैं। आ, सरकार की तरफ से काफ़ी अच्छा काम हो रहा है। पाँच साढ़े पाँच हज़ार लोगों को तो जो राहत शिविर है वहाँ पे पहुँचाया गया है। बीस हज़ार से ज़्यादा लोगों को उनके घर से निकाला गया है। डायरेक्टली अगर आप देखेंगे तो साढ़े तीन चार लाख लोग अफेक्ट हुए हैं। इनडायरेक्ट तो हुए हैं वो आप अभी एस्टिमेट ही नहीं लगा सकते। तो पहले से बहुत ज़्यादा पर सरकार अच्छा काम कर रही है, जनता भी लगी हुई है। केंद्र सरकार के तरफ से भी हमें ये उम्मीद है कि जो हम मांग कर रहे हैं सहायता राशि, वो तुरंत के तुरंत वो सहायता देंगे।
ਤੇ ਉਧਰ ਹੁਸ਼ਿਆਰਪੁਰ 'ਚ ਦਸੂਹਾ ਦੇ ਪਿੰਡ ਤੇਰਕਿਆਣਾ 'ਚ ਭਾਰੀ ਬਾਰਿਸ਼ ਕਾਰਨ ਤਲਾਅ ਦਾ ਗੰਦਾ ਪਾਣੀ ਓਵਰਫਲੋ ਕੇ ਲੋਕਾਂ ਦੇ ਘਰਾਂ 'ਚ ਵੜ ਗਿਆ, ਜਿਸ ਕਾਰਨ ਲੋਕਾਂ ਦਾ ਆਪਣੇ ਘਰਾਂ 'ਚ ਰਹਿਣਾ ਵੀ ਮੁਸ਼ਕਿਲ ਹੋ ਗਿਆ ਹੈ। ਪੀੜਤਾਂ ਮੁਤਾਬਕ ਹਰ ਪਾਸੇ ਤੋਂ ਗੰਦੀ ਬਦਬੂ ਆ ਰਹੀ ਹੈ ਤੇ ਬੱਚੇ ਬਿਮਾਰ ਹੋ ਰਹੇ ਨੇ। ਦਰਅਸਲ ਛੱਪੜ ਦਾ ਪਾਣੀ ਓਵਰਫਲੋ ਹੋਇਆ ਹੈ ਤੇ ਆਮ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਜਿਸ ਕਾਰਨ ਘਰਾਂ ਦੇ ਵਿੱਚੋਂ ਹੁਣ ਬਦਬੂ ਫੈਲ ਰਹੀ ਹੈ। ਆਮ ਲੋਕਾਂ ਦਾ ਜੀਣਾ ਦੁੱਭਰ ਹੋ ਗਿਆ ਹੈ, ਬਿਮਾਰੀਆਂ ਫੈਲਣ ਦਾ ਡਰ ਬਣਿਆ ਹੋਇਆ ਹੈ। ਲੋਕਾਂ ਦਾ ਕਹਿਣਾ ਹੈ ਕਿ ਬਾਰਿਸ਼ ਦੇ ਪਾਣੀ ਦੇ ਵਿੱਚ ਛੱਪੜ ਦਾ ਪਾਣੀ ਮਿਕਸ ਹੋ ਕੇ ਉਹਨਾਂ ਦੇ ਘਰਾਂ 'ਚ ਵੜ ਗਿਆ ਹੈ।
ਇਸ ਵਕਤ ਮੈਂ ਮੌਜੂਦ ਹਾਂ ਦਸੂਹਾ ਦਾ ਪਿੰਡ ਵੱਡਾ ਟੇਰਕਿਆਣਾ ਔਰ ਦੱਸ ਦਈਏ ਕਿ ਜੋ ਲਗਾਤਾਰ ਪਿਛਲੇ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ, ਉਸ ਦੇ ਨਾਲ ਤੁਹਾਨੂੰ ਇਸ ਪਿੰਡ ਦੇ ਹਾਲਾਤ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੰਡ ਦੇ ਵਿੱਚ ਸਾਰੇ ਪਾਸੇ ਪਾਣੀ ਹੀ ਪਾਣੀ ਹੈ। ਛੱਪੜਾਂ ਦਾ ਪਾਣੀ ਓਵਰਫਲੋ ਹੋ ਕੇ ਗੰਦਾ ਪਾਣੀ ਜਿਹੜਾ ਲੋਕਾਂ ਦੇ ਘਰਾਂ 'ਚ ਜਾ ਚੁੱਕਿਆ ਹੈ। ਦੱਸਿਆ ਜਾ ਰਿਹਾ ਤੇ ਤੀਹ ਤੋਂ ਚਾਲੀ ਘਰ ਜਿਹੜੇ ਨੇ ਇਸ ਵਕਤ ਇਸ ਤਰ੍ਹਾਂ ਦੀ ਸਮੱਸਿਆ ਹੰਢਾ ਰਹੇ ਨੇ, ਕਿਉਂਕਿ ਗੰਦਾ ਪਾਣੀ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਦਾ ਡਰ ਵੀ ਬਣਿਆ ਹੋਇਆ ਹੈ, ਕਈ ਤਰ੍ਹਾਂ ਦੀ ਮੁਸ਼ਕਿਲਾਂ ਆ ਰਹੀਆਂ, ਖਾਣਾ ਬਣਾਉਣ ਦੇ ਖਾਸ ਕਰ ਲੇਡੀਜ਼ ਨੂੰ ਪ੍ਰੋਬਲਮ ਆ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਕੀ ਕੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ, ਦੱਸ ਦੇਣਗੇ। ਮੈਡਮ, ਨਾਮ ਕੀ ਤੁਹਾਡਾ?
ਸੁਨੀਤਾ ਕੁਮਾਰੀ।
ਸੁਨੀਤਾ ਕੁਮਾਰੀ ਜੀ, ਹੁਣ ਕਦੋਂ ਦਾ ਪਾਣੀ ਆਇਆ ਇਹ?
ਇਹ ਸਾਡੇ ਦਸ ਬਾਰਾਂ ਦਿਨ ਹੋ ਗਏ, ਬਹੁਤ ਪਾਣੀ ਆ ਤੇ ਨਿਕਲਣਾ ਵੜਨਾ ਸਾਨੂੰ ਬਹੁਤ ਮੁਸ਼ਕਲ ਹੋਇਆ ਹੈ ਤੇ ਅਸੀਂ ਇਹ ਕਹਿੰਦੇ ਕਿ ਰਲ ਮਿਲ ਕੇ ਸਾਡੇ ਪਿੰਡ ਦੇ ਛੱਪੜ ਦੇ ਪਾਣੀ ਦਾ ਨਿਕਾਸ ਬਣਾ ਦਿਓ।
ਹੂੰ ਹੂੰ ਇਹ ਸਾਰਾ ਛੱਪੜ ਦਾ ਪਾਣੀ ਗੰਦਾ ਹੀ ਹੈ।
ਹਾਂਜੀ, ਸਾਰਾ ਛੱਪੜ ਦਾ ਪਾਣੀ ਸਾਰੇ ਗੰਦਾ ਆ ਇਹ।
ਹੂੰ ਤੇ ਰੋਟੀ ਰਾਟੀ ਬਣਾਉਣ 'ਚ ਤੁਹਾਨੂੰ ਕੀ ਦਿੱਕਤ ਆ ਰਹੀ ਹੈ ਇੱਥੇ ਖਾਣਾ?
ਹਾਂਜੀ ਹਾਂਜੀ, ਸਾਨੂੰ ਦਿੱਕਤ ਆ ਰਹੀ ਹੈ ਨਿਕਲਣਾ ਵੜਨਾ, ਜਦੋਂ ਅਸੀਂ ਕੋਈ ਸਮਾਨ ਲੈਣ ਵੀ ਜਾਣਾ ਦਿੱਕਤ ਆ ਰਹੀ ਹੈ।
ਤੇ ਆਪਣੇ ਹੋਰ ਲੋਕਾਂ ਦੇ ਕਿੰਨੇ ਲਗਭਗ ਕਿੰਨੇ ਘਰ ਜਿਹੜੇ ਇਸ ਵਕਤ ਪਾਣੀ ਅੰਦਰ ਜਾ ਚੁੱਕਿਆ
ਸਾਡੇ ਚਾਲੀ ਪੰਤਾਲੀ ਘਰ ਤੋਂ ਹੈਗੇ ਹੀ ਆ।
ਹੈਗੇ ਆ?
ਹਾਂਜੀ।
ਮੈਡਮ, ਤੁਹਾਡਾ ਕੀ ਨਾਮ ਹੈ? ਇੱਧਰ ਅੱਗੇ ਆ ਜਾਓ।
ਨੇਹਾ। ਹਾਂਜੀ, ਨੇਹਾ।
ਨੇਹਾ ਜੀ, ਇਹ ਜਿਹੜਾ ਪਾਣੀ ਆਇਆ ਇਹ ਦੱਸਿਆ ਜਾਂਦਾ ਗੰਦਾ ਪਾਣੀ ਆ, ਔਰ ਗੰਦਾ ਪਾਣੀ ਹੋਣ ਕਰਕੇ ਜਿਹੜੀ ਹੈ ਕੀ ਕੀ ਸਮੱਸਿਆ ਆ ਰਹੀ ਹੈ?
ਹਾਂਜੀ ਸਰ, ਇਨਫੈਕਸ਼ਨ ਬੜੀ ਹੋ ਰਹੀ ਹੈ ਬੱਚਿਆਂ ਨੂੰ। ਆ ਮੇਰੇ ਬੇਟੀ ਆ, ਦੇਖੋ, ਇਨਫੈਕਸ਼ਨ ਕਾਫੀ ਹੈ ਮੇਰੇ ਹੋਣ ਦੀ ਆ। ਇੰਨਾ ਗੰਦਾ ਪਾਣੀ ਆ ਕਿ ਪਾਣੀ ਪੀਣ ਨੂੰ ਵੀ ਹੈ ਨਹੀਂ, ਤਾਂ ਕਿ ਦੁਕਾਨ ਤੋਂ ਪਾਣੀ ਲਿਆਉਣਾ ਪੈਂਦਾ ਪੀਣ ਨੂੰ। ਬਹੁਤ ਹੀ ਜ਼ਿਆਦਾ ਇਨਫੈਕਸ਼ਨ ਆ ਇਹ, ਬਹੁਤ ਹੀ ਗੰਦਾ। ਛੱਪੜ ਦਾ ਪਾਣੀ ਦੇਖੋ, ਛੱਪੜ ਦਾ ਇੰਨਾ ਪਾਣੀ ਗੰਦਾ ਆ ਰਿਹਾ, ਦੱਸ ਨਹੀਂ ਸਕਦੇ ਅਸੀਂ ਕਿੰਨੀ ਕਿ ਇਨਫੈਕਸ਼ਨ। ਮੇਰੇ ਆ ਖੁਦ ਦੇਖੋ ਤੁਸੀਂ ਬੱਚੇ ਦੇ।